ਮੇਰੀ ਭੈਣ ਦੇ ਉਹਨੇ ਵੀ ਕਹੀ ਮਾਰਤੀ ਸਿਰ 'ਚ। ਜਦੋਂ ਮੈਂ ਆਪਦੀ ਭੈਣ ਨੂੰ ਚੱਕਣ ਲੱਗਾ ਤੇ ਉਹਨੇ ਮੇਰੇ ਸਿਰ 'ਚ ਕਹੀ ਮਾਰੀ, ਮੇਰੀ ਲੱਤ ਤੇ ਕਹੀ ਮਾਰੀ।
ਮਨਦੀਪ ਜੀ, ਇੱਕ ਦਲਮੀਰ ਖੇੜੇ ਵਿੱਚ ਕੋਈ ਕੇਸ ਹੈ ਲੜਾਈ ਦਾ, ਕੀ ਮਸਲਾ ਕੀ ਹੈ ਜੀ?
ਇੱਕ ਨਾ ਪੇਸ਼ੈਂਟ ਆਇਆ ਜਗਮੀਤ ਸਿੰਘ ਬਾਠ ਸਨ of Bhupinder Singh ਤੂਤਾ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਜੀ।
ਤੇ ਦਲਵੀਰ ਖੇੜੇ ਉਹ ਕੁੜੀ ਦੇ ਪੇਕੇ ਸੀਗੇ ਤੇ ਉੱਥੇ ਉਹਨੂੰ ਸਹੁਰੇ ਸੀਗੇ ਤੇ ਉੱਥੇ ਉਹਨਾਂ ਨੂੰ ਮਿਲਣ ਆਏ ਤੇ ਉੱਥੇ ਲੜਾਈ ਹੋਈ ਉਹਨਾਂ ਦੀ।
ਅੱਛਾ, ਉਹ ਦੱਸਿਆ ਸਰ ਕਿਸ ਵਜ੍ਹਾ ਲੜਾਈ ਹੋਈ ਹੈ ਇਹਨਾਂ ਦੀ?
ਕੋਈ ਉਹ ਕੁੜੀ ਦਾ ਕੋਈ ਘਰ ਵਾਲਾ ਗੁਜ਼ਰਿਆ ਹੋਇਆ ਹੈ ਤੇ ਉਹ ਕੋਈ ਆਪਦਾ ਪ੍ਰਾਪਰਟੀ ਦਾ ਰੌਲਾ ਉਹਨਾਂ ਦਾ ਕੋਈ।
ਅੱਛਾ, ਕੋਈ ਥਾਣੇ ਕੋਈ ਰਿਪੋਰਟ ਭੇਜੀ ਹੈ ਸਰ?
ਹਾਂ, ਪਰਚਾ ਕੱਟਤਾ ਤੇ ਥਾਣੇ ਭੇਜਦਾ।
ਠੀਕ। ਕੀ ਹੈ ਬਾਈ, ਕਿਹੜਾ ਪਿੰਡ ਹੈ?
ਮੇਰਾ ਪ- ਨਾਂ ਜਗਮੀਤ ਸਿੰਘ, ਟੀਨਾ ਮੈਨੂੰ ਆਂਹਦੇ ਪਿੰਡ 'ਚ, ਤੂਤ ਪਿੰਡ ਆ ਮੇਰਾ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਮੇਰੀ ਗੱਲ ਹੋਈ ਹੈ ਜੀ, ਮੇਰੀ ਭੈਣ ਵਿਆਹੀ ਦਲਵੀਰ ਖੇੜੇ ਇੱਥੇ ਦੁਨੀਆ ਸਰਵਰ 'ਚ ਦਲਵੀਰ ਖੇੜੇ, ਤੇ ਮੇਰੀ ਭੈਣ ਬਾਹਰ ਗਈ ਸੀਗੀ, ਠੀਕ ਆ, ਮੇਰੇ ਜੀਜੇ ਨੇ ਬਾਹਰ ਭੇਜੀ ਸੀਗੀ, ਠੀਕ ਆ।
ਕੀ ਗੱਲ ਕੀ ਹੋਈ ਸੀ ਜੀ?
ਮੇਰੇ ਜੀਜੇ ਦੀ ਐਕਸੀਡੈਂਟ 'ਚ ਮੌਤ ਹੋ ਗਈ ਪਿਛਲੇ ਸਾਲ, ਤੇ ਮੇਰੀ ਭੈਣ ਵੀ ਮਿਲਣ ਆਈ ਸੀ ਆਪਦੀ ਸੱਸ ਨੂੰ, ਜਠਾਣੀ ਨੂੰ। ਕੋਈ ਚੱਕਰ ਵਾਲੀ ਗੱਲ ਨਹੀਂ ਸੀਗੀ। ਤੇ ਜ਼ਮੀਨ ਤਾਂ ਜਿਹੜੀ ਸੀਗੀ ਵੀ ਸਹੁਰਾ ਵੀ ਗੁਜ਼ਰ ਗਿਆ ਸੀਗਾ, ਜ਼ਮੀਨ ਸੀ ਜਿਹੜੀ ਮੇਰੇ ਭਾਂਜੇ ਨਾਲ ਵੀ ਲੱਗ ਗਈ ਤੇ ਮੇਰੀ ਭੈਣ ਨਾਲ ਵੀ ਲੱਗ ਗਈ ਆ। ਤੇ ਜਦੋਂ ਹੁਣ ਅਸੀਂ ਮਿਲਣ ਗਏ ਆ ਤੇ ਉਹਦਾ ਜਿਹੜਾ ਜੇਠ ਆ ਉਹ ਕਾਗਜ਼ ਬਣਾਈ ਬੈਠਾ ਸੀਗਾ ਜੀ, ਘਰ ਦੇ ਥਾਂ ਤੇ, ਤਿੰਨ ਕਨਾਲਾਂ ਘਰ ਆ, ਤੇ ਉਹ ਘਰ ਦੇ ਥਾਂ ਤੇ ਕਾਗਜ਼ ਬਣਾਈ ਬੈਠਾ ਸੀ। ਮੈਂ ਲੈਟਰਿੰਗ 'ਚ ਬੈਠਾ ਸੀਗਾ ਤੇ ਉਹਨੇ ਵੀ ਮੇਰੀ ਭੈਣ ਤੇ ਮੇਰੀ ਸੱਸ ਤੇ ਉਹਦੀ ਜਠਾਣੀ ਗੱਲਾਂ ਕਰ ਰਹੇ ਸੀਗੇ। ਉਹ ਕਾਗਜ਼ ਕੱਢ ਕੇ ਲਿਆਇਆ ਜੀ। ਉਹਨੇ ਕਾਗਜ਼ ਕੱਢ ਕੇ ਮੇਰੀ ਭੈਣ ਨੂੰ ਪੈਨ ਫੜਾ ਕੇ ਕਹਿੰਦਾ ਵੀ ਸਾਈਨ ਕਰ। ਉਹਨੇ ਕਿਹਾ ਵੀ ਤੇਰਾ ਭਰਾ ਤਾਂ ਕਿਤੇ ਬਾਹਰ ਉੱਠ ਗਿਆ, ਵੀ ਕਿਤੇ ਮੁੰਡੇ ਨੂੰ ਮਿਲਣ ਮੁਲਣ ਜਾਂ ਡਾਕਟਰ ਕੋਲ ਜਾ ਵੜਿਆ। ਤੇ ਉਹ ਸਾਈਨ ਕਰ, ਉਹ ਮੈਨੂੰ ਆਵਾਜ਼ਾਂ ਮਾਰਨ ਲੱਗ ਪਈ, ਟੀਨੇ ਟੀਨੇ। ਤੇ ਮੈਂ ਭੱਜ ਕੇ ਗਿਆ, ਜਦੋਂ ਨੂੰ ਮੇਰੀ ਭੈਣ ਦੇ ਉਹਨੇ ਵੀ ਕਹੀ ਮਾਰਤੀ ਸਿਰ 'ਚ। ਜਦੋਂ ਮੈਂ ਆਪਦੀ ਭੈਣ ਨੂੰ ਚੱਕਣ ਲੱਗਾ ਤੇ ਉਹਨੇ ਮੇਰੇ ਸਿਰ 'ਚ ਕਹੀ ਮਾਰੀ, ਮੇਰੀ ਲੱਤ ਤੇ ਕਹੀ ਮਾਰੀ, ਠੀਕ ਹੈ। ਉਦੋਂ ਬਾਅਦ ਸਾਨੂੰ ਕੋਈ ਨਹੀਂ ਪਤਾ ਲੱਗਿਆ। ਮੇਰੀ ਮਾਂ ਨੇ ਮੈਨੂੰ ਆ ਕੇ ਚੱਕਿਆ, ਨਾਲ ਦੋ ਚਾਰ ਪਿੰਡ ਦੇ ਮੁੰਡੇ ਸੀ, ਉਹਨਾਂ ਨੇ ਆ ਕੇ ਚੱਕਿਆ ਤੇ ਉਹ ਵੀ ਥਾਂ ਹੜੱਪ ਤੋਂ ਚੱਲਦਾ ਸੀ ਸਾਡਾ।
ਠੀਕ ਹੈ।
ਤੇ ਪੈਲੀ ਦਾ ਮੈਟਰ ਆ।
ਠੀਕ।
ਮੇਰੀ ਭੈਣ ਦੇ ਉਹਨੇ ਵੀ ਕਹੀ ਮਾਰਤੀ ਸਿਰ 'ਚ। ਜਦੋਂ ਮੈਂ ਆਪਦੀ ਭੈਣ ਨੂੰ ਚੱਕਣ ਲੱਗਾ ਤੇ ਉਹਨੇ ਮੇਰੇ ਸਿਰ 'ਚ ਕਹੀ ਮਾਰੀ, ਮੇਰੀ ਲੱਤ ਤੇ ਕਹੀ ਮਾਰੀ।
ਮਨਦੀਪ ਜੀ, ਇੱਕ ਦਲਮੀਰ ਖੇੜੇ ਵਿੱਚ ਕੋਈ ਕੇਸ ਹੈ ਲੜਾਈ ਦਾ, ਕੀ ਮਸਲਾ ਕੀ ਹੈ ਜੀ?
ਇੱਕ ਨਾ ਪੇਸ਼ੈਂਟ ਆਇਆ ਜਗਮੀਤ ਸਿੰਘ ਬਾਠ ਸਨ of Bhupinder Singh ਤੂਤਾ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਜੀ।
ਤੇ ਦਲਵੀਰ ਖੇੜੇ ਉਹ ਕੁੜੀ ਦੇ ਪੇਕੇ ਸੀਗੇ ਤੇ ਉੱਥੇ ਉਹਨੂੰ ਸਹੁਰੇ ਸੀਗੇ ਤੇ ਉੱਥੇ ਉਹਨਾਂ ਨੂੰ ਮਿਲਣ ਆਏ ਤੇ ਉੱਥੇ ਲੜਾਈ ਹੋਈ ਉਹਨਾਂ ਦੀ।
ਅੱਛਾ, ਉਹ ਦੱਸਿਆ ਸਰ ਕਿਸ ਵਜ੍ਹਾ ਲੜਾਈ ਹੋਈ ਹੈ ਇਹਨਾਂ ਦੀ?
ਕੋਈ ਉਹ ਕੁੜੀ ਦਾ ਕੋਈ ਘਰ ਵਾਲਾ ਗੁਜ਼ਰਿਆ ਹੋਇਆ ਹੈ ਤੇ ਉਹ ਕੋਈ ਆਪਦਾ ਪ੍ਰਾਪਰਟੀ ਦਾ ਰੌਲਾ ਉਹਨਾਂ ਦਾ ਕੋਈ।
ਅੱਛਾ, ਕੋਈ ਥਾਣੇ ਕੋਈ ਰਿਪੋਰਟ ਭੇਜੀ ਹੈ ਸਰ?
ਹਾਂ, ਪਰਚਾ ਕੱਟਤਾ ਤੇ ਥਾਣੇ ਭੇਜਦਾ।
ਠੀਕ। ਕੀ ਹੈ ਬਾਈ, ਕਿਹੜਾ ਪਿੰਡ ਹੈ?
ਮੇਰਾ ਪ- ਨਾਂ ਜਗਮੀਤ ਸਿੰਘ, ਟੀਨਾ ਮੈਨੂੰ ਆਂਹਦੇ ਪਿੰਡ 'ਚ, ਤੂਤ ਪਿੰਡ ਆ ਮੇਰਾ, ਜ਼ਿਲ੍ਹਾ ਫਿਰੋਜ਼ਪੁਰ ਆ।
ਕੀ ਗੱਲ ਕੀ ਹੋਈ ਸੀ ਜੀ?
ਤੇ ਮੇਰੀ ਗੱਲ ਹੋਈ ਹੈ ਜੀ, ਮੇਰੀ ਭੈਣ ਵਿਆਹੀ ਦਲਵੀਰ ਖੇੜੇ ਇੱਥੇ ਖੁੱਡੀਆਂ ਸਰਵਰ ਚ ਦਲਵੀਰ ਖੇੜੇ, ਤੇ ਮੇਰੀ ਭੈਣ ਬਾਹਰ ਗਈ ਸੀਗੀ, ਠੀਕ ਆ। ਮੇਰੇ ਜੀਜੇ ਨੇ ਬਾਹਰ ਭੇਜੀ ਸੀਗੀ, ਠੀਕ ਆ। ਮੇਰੇ ਜੀਜੇ ਦੀ ਐਕਸੀਡੈਂਟ 'ਚ ਮੌਤ ਹੋ ਗਈ ਪਿਛਲੇ ਸਾਲ, ਤੇ ਮੇਰੀ ਭੈਣ ਵੀ ਮਿਲਣ ਆਈ ਸੀ ਆਪਦੀ ਸੱਸ ਨੂੰ, ਜਠਾਣੀ ਨੂੰ। ਕੋਈ ਚੱਕਰ ਵਾਲੀ ਗੱਲ ਨਹੀਂ ਸੀਗੀ। ਤੇ ਜ਼ਮੀਨ ਤਾਂ ਜਿਹੜੀ ਸੀਗੀ ਵੀ ਸਹੁਰਾ ਵੀ ਗੁਜ਼ਰ ਗਿਆ ਸੀਗਾ, ਜ਼ਮੀਨ ਸੀ ਜਿਹੜੀ ਮੇਰੇ ਭਾਂਜੇ ਨਾਲ ਵੀ ਲੱਗ ਗਈ ਤੇ ਮੇਰੀ ਭੈਣ ਨਾਲ ਵੀ ਲੱਗ ਗਈ ਆ। ਤੇ ਜਦੋਂ ਹੁਣ ਅਸੀਂ ਮਿਲਣ ਗਏ ਆ ਤੇ ਉਹਦਾ ਜਿਹੜਾ ਜੇਠ ਆ ਉਹ ਕਾਗਜ਼ ਬਣਾਈ ਬੈਠਾ ਸੀਗਾ ਜੀ, ਘਰ ਦੇ ਥਾਂ ਦੇ, ਤਿੰਨ ਕਨਾਲਾਂ ਘਰ ਆ, ਤੇ ਉਹ ਘਰ ਦੇ ਥਾਂ ਤੇ ਕਾਗਜ਼ ਬਣਾਈ ਬੈਠਾ ਸੀ। ਮੈਂ ਲੈਟਰਿੰਗ 'ਚ ਬੈਠਾ ਸੀਗਾ ਤੇ ਉਹਨੇ ਵੀ ਮੇਰੀ ਭੈਣ ਤੇ ਮੇਰੀ ਸੱਸ ਤੇ ਉਹਦੀ ਜਠਾਣੀ ਗੱਲਾਂ ਕਰ ਰਹੇ ਸੀਗੇ। ਉਹ ਕਾਗਜ਼ ਕੱਢ ਕੇ ਲਿਆਇਆ ਜੀ। ਉਹਨੇ ਕਾਗਜ਼ ਕੱਢ ਕੇ ਮੇਰੀ ਭੈਣ ਨੂੰ ਪੈਨ ਫੜਾ ਕੇ ਕਹਿੰਦਾ ਵੀ ਸਾਈਨ ਕਰ। ਉਹਨੇ ਕਿਹਾ ਵੀ ਤੇਰਾ ਭਰਾ ਤਾਂ ਕਿਤੇ ਬਾਹਰ ਉੱਠ ਗਿਆ, ਵੀ ਕਿਤੇ ਮੁੰਡੇ ਨੂੰ ਮਿਲਣ ਮੁੱਲਣ ਜਾਂ ਡਾਕਟਰ ਕੋਲ ਜਾ ਵੜਿਆ। ਤੇ ਉਹ ਸਾਈਨ ਕਰ, ਉਹ ਮੈਨੂੰ ਆਵਾਜ਼ਾਂ ਮਾਰਨ ਲੱਗ ਪਈ, ਟੀਨੇ ਟੀਨੇ। ਤੇ ਮੈਂ ਭੱਜ ਕੇ ਗਿਆ, ਜਦੋਂ ਨੂੰ ਮੇਰੀ ਭੈਣ ਦੇ ਉਹਨੇ ਵੀ ਕਹੀ ਮਾਰਤੀ ਸਿਰ 'ਚ। ਜਦੋਂ ਮੈਂ ਆਪਦੀ ਭੈਣ ਨੂੰ ਚੱਕਣ ਲੱਗਾ ਤੇ ਉਹਨੇ ਮੇਰੇ ਸਿਰ 'ਚ ਕਹੀ ਮਾਰੀ, ਮੇਰੀ ਲੱਤ 'ਤੇ ਕਹੀ ਮਾਰੀ, ਠੀਕ ਹੈ। ਉਦੋਂ ਬਾਅਦ ਸਾਨੂੰ ਕੋਈ ਨਹੀਂ ਪਤਾ ਲੱਗਿਆ। ਮੇਰੀ ਮਾਂ ਨੇ ਮੈਨੂੰ ਆ ਕੇ ਚੱਕਿਆ, ਨਾਲ ਦੋ ਚਾਰ ਪਿੰਡ ਦੇ ਮੁੰਡੇ ਸੀ, ਉਹਨਾਂ ਨੇ ਆ ਕੇ ਚੱਕਿਆ ਤੇ ਉਹ ਵੀ ਥਾਂ ਹੜੱਪ ਤੋਂ ਗਈ ਸਾਡਾ ਤੇ ਪੈਲੀ ਦਾ ਮੈਟਰ ਆ।
ਠੀਕ ਹੈ। ਠੀਕ।